ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਇਸ ਸਮੇਂ ਜਿਹੜਾ ਕਿ ਸੰਗਰੂਰ ਦੇ ਹੀ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਹਾਂ, ਜਿੱਥੋਂ ਕਿ ਆਪਾਂ ਸੰਗਰੂਰ ਦੇ ਬਾਜ਼ਾਰ ਦਾ ਸਫ਼ਰ ਕਰਾਂਗੇ। ਇਹ ਇਲਾਕਾ ਕਾਫੀ ਖਤਰਨਾਕ ਮੈਨੂੰ ਜਾਪਦਾ ਸੀ, ਕਾਫੀ ਡਰ ਜਿਹੜਾ ਇੱਥੋਂ ਲੱਗ ਰਿਹਾ ਸੀ ਕਿਉਂਕਿ ਸੁੰਨਸਾਨ ਇਲਾਕਾ ਸੀ। ਤੇ ਇਸ ਤੋਂ ਜਿਹੜਾ ਕਿ ਰਸਤੇ ਤੋਂ ਆਪਾਂ ਗੁਜ਼ਰਦੇ ਹੋਏ ਥੋੜ੍ਹਾ ਜਿਹਾ ਬਾਹਰ ਦੇ ਵੱਲ ਨਿਕਲਾਂਗੇ, ਮੇਨ ਰੋਡ 'ਤੇ ਜਿਹੜਾ ਕਿ ਆਪਾਂ ਚੜ੍ਹਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਆਲੇ ਦੁਆਲੇ ਕੋਈ ਵੀ ਇਨਸਾਨ ਜਿਹੜਾ ਕਿ ਮੈਨੂੰ ਦਿਖਾਈ ਨਹੀਂ ਦਿੰਦਾ ਸੀ। ਇਸ ਤੋਂ ਬਾਅਦ ਕਿ ਆਪਾਂ ਬਾਈਕ ਆਪਣੀ ਥੋੜ੍ਹੀ ਜਿਹੀ ਖਿੱਚਾਂਗੇ, ਕਿਉਂਕਿ ਇਹ ਰੋਡ ਕਾਫੀ ਖਤਰਨਾਕ ਹੈ ਇਹ, ਜਿੱਥੇ ਕਿ ਕਾਫੀ ਰਿਸਕ ਹਰ ਸਮੇਂ ਰਹਿੰਦਾ ਹੈ। ਉਸ ਤੋਂ ਬਾਅਦ ਜਿਹੜਾ ਕਿ ਆਪਾਂ ਸ਼ਹਿਰ ਦੇ ਨੇੜੇ ਪਹੁੰਚ ਚੁੱਕੇ ਆਂਗੇ। ਉਸ ਤੋਂ ਬਾਅਦ ਇਹ ਕੱਟ ਹੈ ਜੋ ਕਾਫੀ ਖਤਰਨਾਕ ਹੈ। ਉਸ ਤੋਂ ਬਾਅਦ ਆਪਾਂ ਆਰਾਮ ਨਾਲ ਜਿਹੜਾ ਕਿ ਇਸ ਕੱਟ ਨੂੰ ਕ੍ਰਾਸ ਕਰਾਂਗੇ। ਉਸ ਤੋਂ ਬਾਅਦ ਆਪਾਂ ਪੁਲ ਤੋਂ ਥੋੜ੍ਹੀ ਜਿਹੀ ਆਪਣੀ ਬਾਈਕ ਫਿਰ ਖਿੱਚਾਂਗੇ। ਬਈ ਠੰਡ ਬਹੁਤ ਹੈ, ਮੌਸਮ ਬਹੁਤ ਜ਼ਿਆਦਾ ਠੰਡਾ ਹੈ, ਤਾਂ ਇਸ ਕਰਕੇ ਸਾਰੇ ਤੁਸੀਂ ਆਪਣਾ ਆਪਣਾ ਧਿਆਨ ਰੱਖੋ, ਕਿਉਂਕਿ ਇਸ ਠੰਡ ਦੇ ਵਿੱਚ ਇਨਸਾਨ ਅਗਰ ਇੱਕ ਵਾਰ ਬਿਮਾਰ ਹੋ ਜਾਂਦਾ ਤਾਂ ਠੀਕ ਹੋਣਾ ਬਹੁਤ ਮੁਸ਼ਕਲ ਹੋ ਜਾਂਦਾ। ਚਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਸੰਗਰੂਰ ਦੀਆਂ ਬਰਨਾਲਾ ਕੈਂਚੀਆਂ ਦੇ ਵਿੱਚ, ਜਿੱਥੇ ਕਿ ਕਾਫੀ ਜਿਹੜਾ ਕਿ ਟ੍ਰੈਫਿਕ ਸਾਨੂੰ ਦੇਖਣ ਨੂੰ ਮਿਲੀ। ਤਾਂ ਵੀ ਹਮੇਸ਼ਾ ਟ੍ਰੈਫਿਕ ਦੇ ਵਿੱਚ ਰੋਡ ਕ੍ਰੋਸ ਕਰਦੇ ਸਮੇਂ ਹਮੇਸ਼ਾ ਸਾਵਧਾਨੀ ਵਰਤਿਆ ਕਰੋ। ਦੋ ਮਿੰਟ ਵੱਧ ਲੱਗ ਜਾਣਗੇ, ਕੋਈ ਗੱਲ ਨਹੀਂ, ਪਰ ਆਪਾਂ ਜਿਹੜਾ ਆਰਾਮ ਨਾਲ ਇੱਥੋਂ ਰੋਡ ਕ੍ਰੋਸ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਕਿ ਬੱਸ ਸਟੈਂਡ ਵੱਲ ਆਪਾਂ ਸਫ਼ਰ ਕਰਾਂਗੇ। ਇੱਥੇ ਥੋੜ੍ਹਾ ਜਿਹਾ ਮੈਨੂੰ ਆਰਾਮ ਮਿਲਿਆ, ਥੋੜ੍ਹੀ ਸ਼ਾਂਤੀ ਆਈ, ਕਿਉਂਕਿ ਇੱਕ ਸੁੰਨਸਾਨ ਇਲਾਕੇ ਦੇ ਵਿੱਚੋਂ ਨਿਕਲ ਕੇ ਜਿਹੜਾ ਕਿ ਇੱਕ ਬਾਜ਼ਾਰ ਦੇ ਵਿੱਚ ਆਏ, ਰਿਸਕ ਜਿਹੜਾ ਕਿ ਆਪਣਾ ਖਤਮ ਹੋਇਆ। ਬਾਈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਸ਼ੇਅਰ ਨਹੀਂ ਕਰਨੀ, ਲਾਈਕ ਤਾਂ ਜ਼ਰੂਰ ਮਾਰ ਦਿਆ ਮਾਰ ਦਿਆ ਕਰੋ, ਜਿਸ ਕਰਕੇ ਜਿਹੜੇ ਕਿ ਆਪਣੀ ਵੀਡੀਓ ਦੀ ਰੀਚ ਵਧ ਜਾਂਦੀ ਹੈ ਅਤੇ ਵੀਡੀਓ 'ਤੇ ਜਿਹੜਾ ਕਿ ਫਿਰ ਤੁਹਾਡੇ ਇੱਕ ਲਾਈਕ ਦੇ ਨਾਲ ਆਪਾਂ ਨੂੰ ਹੋਰ ਵੀ ਜਿਹੜਾ ਕਿ YouTube ਵੱਲੋਂ ਲਾਈਕ ਮਿਲਣ ਲੱਗਦੇ ਆ, ਜਿਸ ਕਰਕੇ ਆਪਣੀ ਵੀਡੀਓ ਅੱਗੇ ਤੱਕ ਜਾਊਗੀ। ਆਪਾਂ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਸਕਸੈਸ ਹੋਵਾਂਗੇ।
ਇੱਥੇ ਮੈਂ ਤੁਹਾਨੂੰ ਦਿਖਾਊਂਗਾ ਇੱਕ ਬੰਦੇ ਨੇ ਕਿੱਡਾ ਰਿਸਕ ਲਿਆ। ਉਹ ਕੱਟ ਦੇਖੋ, ਇਹ ਬੰਦਾ ਕਿੰਨਾ ਭੈੜਾ, ਇਸ ਬੰਦੇ ਨੇ ਕੱਟ ਮਾਰਿਆ ਤਾਂ ਜਿਸ ਕਰਕੇ ਜਿਹੜਾ ਕਿ ਦੋਨਾਂ ਨੂੰ ਨੁਕਸਾਨ ਆਉਣ ਦਾ ਖਤਰਾ ਸੀ। ਹਾਂਜੀ, ਕਿਵੇਂ ਰਿਹਾ ਆਪਣਾ ਇਹ ਸਫ਼ਰ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਅਤੇ ਆਉਣ ਵਾਲੀ ਵੀਡੀਓ ਵਾਸਤੇ ਚੈਨਲ ਨੂੰ ਫੋਲੋ, ਸਬਸਕ੍ਰਾਈਬ।